ਸਰਦਾਰਨੀਏ 1 ਵਜ ਗਿਆ ਭੁੱਖ ਬੜੀ ਲੱਗੀ ਜਾ ਚਾਰ ਫੁਲਕੇ ਲਾ ਦੇ ਉਹ ਰਮਣ ਆਂਦੀ ਹੋਣੀ ਐ ਆ ਕੇ ਰੋਟੀ ਲਾ ਦਿੰਦੀ ਐ ਉਹਦਾ ਕੀਪਤਾ ਕਰਵਾਵੇ ਲੈ ਆ ਗਈ ਮੇਰੀ ਧੀ ਰਮਣ ਨੇ ਉਹ ਦੀਪਾ ਆਂਦਾ ਹੀ ਹੋਣਾ ਵਾ ਜਾ ਮੇਰਾ ਪੁੱਤ ਰੋਟੀ ਪਕਾ ਲਾ ਜਾ ਕੇ ਹੈ ਬੇਬੇ ਮੇਰੀ ਨਾ ਬਾਹ ਬੜੀ ਦਰਦ ਕਰਨਦੀ ਆ ਨਾਲੇ ਚੱਕਰ ਵੀ ਆਉਂਦੇ ਆ ਮੈਂ ਆਰਾਮ ਕਰਨ ਲੱਗੀ ਆ ਠੀਕ ਨਹੀਂ ਲੱਗਦੀ ਮੈਨੂੰ ਜਾ ਤੂੰ ਆਪ ਜਾ ਕੇ ਰੋਟੀ ਲਾ ਚੱਲ ਕੋਈ ਨਾ ਸਸੀ ਕਾ ਬਪੂ ਉਹ ਸਸੀ ਕਾ ਪੁੱਤਰ ਖਿਆ ਲਿਆ ਵਧੀਆ ਵਧੀਆ ਬੇਬੇ ਕਿੱਥੇ ਆ ਬੇਬੇ ਤੇਰੀ ਪੁੱਤ ਰੋਟੀ ਲਾਉਣ ਲਈ ਆ ਕੀ ਬਣਾਉਂਦੀ ਬੇਬੇ ਹਾਂ ਤੇ ਰਮਨ ਕਿੱਥੇ ਰਮਨ ਦੀ ਕੁਛ ਤਬੀਅਤ ਨਹੀਂ ਠੀਕ ਆ

ਬਾਪੂ ਆ ਪੁੱਤਰ ਕੀ ਗੱਲਾਂ ਮਾਰੀ ਜਾਂਦੇ ਹੋ ਗੱਲ ਕੀ ਮਾਰਨੀ ਆ ਅਸੀਂ ਨੂਰ ਰਾਣੀ ਦੀ ਗੱਲ ਕਰ ਰਹੇ ਹਾਂ ਉਹਦੀ ਬਾਅਦ ਚ ਲੱਗਦਾ ਜਿਆਦਾ ਨੁਕਸਿਆ ਉਹਨੂੰ ਕਿਹੇ ਚੰਗੇ ਡਾਕਟਰ ਨੂੰ ਵਿਖਾ ਠੀਕ ਹੈ ਬਾਪੂ ਜੀ ਮੈਂ ਲੈ ਕੇ ਚਲਦਾ